ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਬਾਠ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਤਾਜ਼ੀ ਸੂਈ ਮਿੱਤਰੋ ਆਪਾਂ ਮੱਝ ਦਿਖਾ ਰਹੇ ਹਾਂ। ਕੱਦ ਦਰਮਿਆਨਾ, ਸਿੰਗ ਜ਼ਰੂਰ ਖੁੱਲਿਆ, ਫੇਸ ਕੁਆਲਿਟੀ ਚੰਗੀ ਆ। ਸੁਖਜੀਤ ਸਿੰਘ ਦੇ ਮਿੱਤਰੋ ਆਪਾਂ ਵੀਡੀਓ ਘਰੋਂ ਬਣਾ ਰਹੇ ਆ ਤੇ ਦੁੱਧ ਵੀ ਤੁਹਾਨੂੰ ਦੱਸਾਂਗੇ। ਤੇ ਤੀਜਾ ਸੂਆ, 20-21 ਦਿਨ ਹੋ ਗਏ ਮਿੱਤਰੋ ਸੂਈ ਨੂੰ, ਮਗਰ ਕੱਟਾ। ਤੇ ਇੱਕ ਵਾਰੀ ਆਪਾਂ ਤੁਹਾਨੂੰ ਕੇਰਾਂ ਤੋਰ ਕੇ ਦਿਖਾਵਾਂਗੇ, ਉਸ ਤੋਂ ਬਾਅਦ ਜਿਹੜੀ ਰਹਿ ਗਈ ਜਾਣਕਾਰੀ ਉਹ ਵੀ ਤੁਹਾਡੇ ਨਾਲ ਆਪਾਂ ਸਾਂਝੀ ਕਰਾਂਗੇ। ਥਣ ਲੇਵੇ ਦੀ ਮਿੱਤਰੋ ਸਾਫ਼ ਹੈ, ਫਿਕਸ ਹਵਾਨੇ ਦੀ ਹੈ। ਤੇ ਇਕੱਲੇ ਮੰਨ ਲਾ ਮਿੱਤਰੋ ਸਿੰਗਾਂ ਕਰਕੇ ਹੀ ਥੋੜ੍ਹੀ ਜਿਹੀ ਓਪਰੀ ਜਿਹੀ ਲੱਗਦੀ ਆ, ਪਰ ਜੇ ਦੁੱਧ ਦੀ ਆਪਾਂ ਗੱਲ ਕਰੀਏ ਨਾ, ਦੁੱਧ ਨੋਰਮਲ ਖੁਰਾਕ ਦੇ ਨਾਲ 12 ਲੀਟਰ ਮਿੱਤਰੋ ਦੁੱਧ ਕੱਢ ਰਹੀ ਹੈ ਤੇ ਇਕੱਲੀ ਖਲ ਦੇ ਨਾਲ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਜੇਕਰ ਮਿੱਤਰੋ ਚੰਗੀ ਸੰਭਾਈ ਹੋ ਜਾਂਦੀ ਹੈ, ਚੰਗੀ ਤੁਸੀਂ ਖੁਰਾਕ ਪਾ ਦਿਓਗੇ, ਤਾਂ ਦੁੱਧ ਇਹ 13-14 ਲੀਟਰ ਵੀ ਕੱਢ ਸਕਦੀ ਹੈ, ਕਿਉਂਕਿ ਹਜੇ ਸੂਈ ਨੂੰ 20-21 ਦਿਨ ਹੀ ਹੋਏ ਨੇ। ਮੁੱਲ ਮਿੱਤਰੋ ਇਹਦਾ 90,000 ਹੈ। ਤੇ ਸਿੰਗ ਕੰਨੀਓਂ ਫਿਰ ਆਪਾਂ ਕਹਿੰਦੇ ਵੀ ਥੋੜ੍ਹੀ ਜਿਹੀ ਲੱਗਦੀ ਹੈ, ਪਰ ਜੇ ਦੁੱਧ ਦੀ ਗੱਲ ਕਰਦੇ ਹਾਂ ਤਾਂ ਦੁੱਧ ਬਾਈ 12 ਲੀਟਰ ਤਿਆਰ ਹੈ।
ਪੂਰਾ ਜੋ
ਪੂਰਾ ਤੋਲ ਕੇ ਆਪਦਾ ਤੁਸੀਂ ਦੋ ਟਾਈਮ ਮਿੱਤਰੋ ਚੋ ਕੇ ਵੀ ਤਸੱਲੀ ਕਰ ਸਕਦੇ ਹੋ ਤੇ ਕਿਸੇ ਤਰ੍ਹਾਂ ਦਾ ਕੋਈ ਲਾਂਭਾ ਨਹੀਂ, ਤੇ ਆਪਦੀ ਤਸੱਲੀ ਕਰਕੇ ਲੈਣੀ ਆ। ਫਿਰ ਆਪਾਂ ਕਹਿਣਾ ਵੀ ਆਪਾਂ ਆਪਦੀ ਤਸੱਲੀ ਫੁੱਲ ਕਰਕੇ ਵੀਡੀਓ ਬਣਾ ਰਹੇ ਹਾਂ ਤੇ ਤਸੱਲੀ ਤੁਸੀਂ ਮਿੱਤਰੋ ਤੁਸੀਂ ਆਪਦੀ ਕਰ ਸਕਦੇ ਹੋ, ਭਾਵੇਂ ਦੋ ਟਾਈਮ ਦੁੱਧ ਚੋ ਸਕਦੇ ਹੋ, ਭਾਵੇਂ ਇੱਕ ਟਾਈਮ ਚੋ ਸਕਦੇ ਹੋ। ਤੇ ਬਾਈ ਦਾ ਜਿਹੜਾ ਫੋਨ ਨੰਬਰ ਹੈ ਜੀ 6284329750, 6284329750 ਬਾਈ ਦਾ ਫੋਨ ਨੰਬਰ ਹੈ। ਸੋ ਕੱਦ ਮਿੱਤਰੋ ਫਿਰ ਆਪਾਂ ਕਹਿੰਦੇ ਦਰਮਿਆਨਾ ਹੈ, ਠੰਡੀ ਸੀਲ ਮਿੱਤਰੋ ਫੁੱਲ ਹੈ ਤੇ ਦੁੱਧ 12 ਲੀਟਰ ਹੈ। ਸੋ ਲਗਾਤਾਰ ਆਪਣੀਆਂ ਮਿੱਤਰੋ ਵੀਡੀਓ ਆ ਰਹੀਆਂ ਨੇ, ਜਿਹੋ ਜਿਹਾ ਤੁਸੀਂ ਪਸ਼ੂ ਲੈਣਾ ਸਾਡੀ ਵੀਡੀਓ ਦੇਖ ਕੇ ਖਰੀਦ ਸਕਦੇ ਹੋ। ਬਾਈ ਦਾ ਜਿਹੜਾ ਪਿੰਡ ਆ ਬਾਠ, ਮੇਨ ਅੱਡੇ ਦੇ ਬਿਲਕੁਲ ਨੇੜੇ ਬਾਈ ਦਾ ਘਰ ਹੈ। ਸੋ ਜ਼ਿਲ੍ਹਾ ਬਠਿੰਡਾ, ਤਹਿਸੀਲ ਨਥਾਣਾ ਤੇ ਲਹਿਰਾ ਬਾਬਾ ਥਰਮਲ ਪਲਾਂਟ ਦੇ ਬਿਲਕੁਲ ਨੇੜੇ। ਸੋ ਸਾਰੇ ਵੀਰਾਂ ਦਾ ਧੰਨਵਾਦ।